senate ਚੋਣਾਂ ਦੀ ਮੰਗ ਨੂੰ ਲੈ ਕੇ ਪੰਜਾਬ ਯੂਨੀਵਰਸਿਟੀ 'ਚ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅੱਜ ਪੰਜਾਬ ਯੂਨੀਵਰਸਿਟੀ 'ਚ ਵਿਦਿਆਰਥੀਆਂ ਦੇ ਵੱਲੋਂ ਵੱਡਾ ਇਕੱਠ ਸੱਦਿਆ ਗਿਆ ਹੈ। ਕਈ ਸਿਆਸਤਦਾਨ, ਗਾਇਕ ਅਤੇ ਜਥੇਬੰਦੀਆਂ ਪਹੁੰਚ ਕੇ ਇਸ ਰੋਸ ਪ੍ਰਦਰਸ਼ਨ ਨੂੰ ਸਮਰਥਨ ਦੇਣਗੀਆਂ। ਪ੍ਰਦਰਸ਼ਨ ਨੂੰ ਲੈ ਕੇ ਪੁਖਤਾ ਇੰਤਜ਼ਾਮਾਤ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਨੇ। ਕੈਂਪਸ ਦੇ ਤਿੰਨਾਂ ਗੇਟਾਂ ਤੇ ਭਾਰੀ ਪੁਲਿਸ ਬਲ ਦੀ ਤੈਨਾਤੀ ਕੀਤੀ ਗਈ ਹੈ। ਬਿਨਾਂ ਆਈਡੀ ਕਾਰਡਸ ਕਿਸੇ ਦੀ ਪੰਜਾਬ ਯੂਨੀਵਰਸਿਟੀ 'ਚ ਐਂਟਰੀ ਨਹੀਂ ਹੈ। ਆਈਡੀ ਕਾਰਡ ਦਿਖਾ ਕੇ ਹੀ ਐਂਟਰੀ ਕਰਨ ਦਿੱਤੀ ਜਾਏਗੀ ਪੰਜਾਬ ਯੂਨੀਵਰਸਿਟੀ ਕੈਂਪਸ ਦੇ ਅੰਦਰ। ਚੰਡੀਗੜ੍ਹ ਦੇ ਸਾਰੇ ਬਾਰਡਰਸ ਵੀ ਸੀਲ ਕਰ ਦਿੱਤੇ ਗਏ ਨੇ, ਯਾਨੀ ਕਿ ਪੁਲਿਸ ਪ੍ਰਸ਼ਾਸਨ ਪੂਰੇ ਅਲਰਟ ਤੇ ਹੈ। ਪੁਖਤਾ ਪ੍ਰਬੰਧ ਕੀਤੇ ਗਏ ਨੇ। ਹਰ ਆਉਣ ਜਾਣ ਵਾਲੇ ਵਾਹਨ ਦੀ ਬਕਾਇਦਾ ਚੈਕਿੰਗ ਕੀਤੀ ਜਾ ਰਹੀ ਹੈ। ਪੂਰੇ ਚੰਡੀਗੜ੍ਹ 'ਚ ਪੁਲਿਸ ਨੇ ਆਪਣੀ ਮੁਸਤੈਦੀ ਵਧਾ ਦਿੱਤੀ ਹੈ। ਵੀਹ ਡੀਐਸਪੀਜ਼, ਪੰਦਰਾਂ ਪੰਜਾਹ ਇੰਸਪੈਕਟਰਸ ਤੇ ਕਰੀਬ ਦੋ ਹਜ਼ਾਰ ਪੁਲਿਸ ਕਰਮੀ ਦੀ ਤੈਨਾਤੀ ਕੀਤੀ ਗਈ ਹੈ। ਐਸਐਸਪੀ ਚੰਡੀਗੜ੍ਹ ਖੁਦ ਸੁਰੱਖਿਆ ਪ੍ਰਬੰਧਾਂ ਤੇ ਨਜ਼ਰ ਰੱਖ ਰਹੇ ਨੇ। ਸੈਕਟਰ ਪੱਚੀ ਦੇ ਕੈਂਪਸ 'ਚ ਵੀ ਬੰਦ ਰਹਿਣਗੀਆਂ ਦੁਕਾਨਾਂ। ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਸ ਬਾਬਤ ਨਿਰਦੇਸ਼ ਦਿੱਤੇ ਨੇ, ਕਿਉਂਕਿ senate ਚੋਣਾਂ ਹੋਣ, ਇਸ ਨੂੰ ਲੈ ਕੇ ਤਰੀਕ ਦਾ ਐਲਾਨ ਕੀਤਾ ਜਾਏ, ਇਹ ਮੰਗ ਸਟੂਡੈਂਟ ਯੂਨੀਅਨ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਅੱਜ ਦਸ ਤਰੀਕ ਹੈ ਤੇ ਅੱਜ ਵੱਡਾ ਇਕੱਠ ਸੱਦਿਆ ਗਿਆ ਹੈ, ਜਿਸ 'ਚ ਕਈ ਸਿਆਸਤਦਾਨ, ਕਈ ਗਾਇਕ, ਕਈ ਜਥੇਬੰਦੀਆਂ ਪਹੁੰਚ ਕੇ ਇਸ ਧਰਨੇ ਪ੍ਰਦਰਸ਼ਨ ਨੂੰ ਸਮਰਥਨ ਦੇਣਗੀਆਂ। ਕਾਬਿਲੇ ਗੌਰ ਹੈ ਕਿ ਕਿਸ ਤਰੀਕੇ ਨਾਲ ਕੇਂਦਰ ਦੇ ਵੱਲੋਂ ਨੋਟੀਫਿਕੇਸ਼ਨ ਨਵਾਂ ਜਾਰੀ ਕਰਕੇ ਜੋ ਪੁਰਾਣਾ ਨੋਟੀਫਿਕੇਸ਼ਨ ਸੀ ਉਸ ਨੂੰ ਰੱਦ ਕਰ ਦਿੱਤਾ ਸੀ, ਪਰ ਇਹ ਜੋ ਸਟੂਡੈਂਟ ਯੂਨੀਅਨ ਹੈ ਉਹਨਾਂ ਦਾ ਕਹਿਣਾ ਹੈ ਕਿ senate ਦੀ ਤਰੀਕ ਦਾ ਐਲਾਨ ਕਰ ਦਿੱਤਾ ਜਾਏਗਾ, ਅਸੀਂ ਆਪਣਾ ਧਰਨਾ ਪ੍ਰਦਰਸ਼ਨ ਕਾਲ ਆਫ ਕਰ ਦਾਂਗੇ। ਸਟੂਡੈਂਟ ਯੂਨੀਅਨ ਲਗਾਤਾਰ ਅੜੀਆਂ ਹੋਈਆਂ ਨੇ। ਹਾਲਾਂਕਿ ਆਸ਼ਵਾਸਨ ਦਿੱਤਾ ਗਿਆ ਸੀ, ਪਰ ਇਸ ਦੇ ਬਾਵਜੂਦ ਅੱਜ ਵੱਡਾ ਇਕੱਠ ਸੱਦਿਆ ਗਿਆ ਹੈ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਬੇਹੱਦ ਹੀ ਅਲਰਟ ਤੇ ਹੈ, ਕਿਉਂਕਿ ਕੈਂਪਸ ਦੇ ਤਿੰਨੇ ਗੇਟਸ ਤੇ ਭਾਰੀ ਪੁਲਿਸ ਬਲ ਦੀ ਤੈਨਾਤੀ ਕੀਤੀ ਗਈ ਹੈ। ਬਿਨਾਂ ਆਈਡੀ ਕਾਰਡਸ ਕਿਸੇ ਵੀ ਪੰਜਾਬ ਯੂਨੀਵਰਸਿਟੀ 'ਚ ਐਂਟਰੀ ਨਹੀਂ ਕਰਨ ਦਿੱਤੀ ਜਾਏਗੀ। ਬੀਤੇ ਕੱਲ੍ਹ ਅਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਵੱਡੇ ਵੱਡੇ ਸਿਆਸਤਦਾਨ ਉੱਥੇ ਪਹੁੰਚੇ। Pawan Bansal, leader of opposition Partap Singh Bajwa, singer Satinder Sartaaj, Gurjeet Aujla, ਕਿੰਨੇ ਜਣੇ ਉੱਥੇ ਪਹੁੰਚੇ ਸੀ ਤੇ ਉਹਨਾਂ ਦੇ ਵੱਲੋਂ ਸਮਰਥਨ ਇਸ ਧਰਨੇ ਪ੍ਰਦਰਸ਼ਨ ਨੂੰ ਦਿੱਤਾ ਗਿਆ ਸੀ। ਤੇ ਚੰਡੀਗੜ੍ਹ ਦੇ ਸਾਰੇ ਬਾਰਡਰਸ ਇਸ ਬਾਬਤ ਸੀਲ ਕੀਤੇ ਗਏ ਨੇ ਤਾਂ ਜੋ ਕੋਈ ਵੀ ਚੰਡੀਗੜ੍ਹ ਦੇ ਬਾਰਡਰ ਨੂੰ ਪਾਰ ਨਾ ਕਰ ਪਾਏ। ਦੂਸਰੇ ਪਾਸੇ ਜਿਵੇਂ ਕਿਸਾਨ ਜਥੇਬੰਦੀਆਂ ਦਾ ਜ਼ਿਕਰ ਕਰਾਂ ਤੇ ਕਿਸਾਨ ਜਥੇਬੰਦੀਆਂ ਨੇ ਕਿਹਾ ਹੈ ਕਿ ਜੋ ਸੱਤ ਫੇਸ 'ਚ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਹੈ, ਉੱਥੇ ਇਕੱਠੇ ਹੋਣ ਦੀ ਕਾਲ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਹੀ ਚੰਡੀਗੜ੍ਹ ਵੱਲ ਰਵਾਨਾ ਹੋਇਆ ਜਾਏਗਾ। ਪਰ ਇਸ ਤੋਂ ਪਹਿਲਾਂ ਹੀ ਜੋ ਪੁਲਿਸ ਹੈ ਕਾਫੀ ਜ਼ਿਆਦਾ ਅਲਰਟ ਹੈ, ਕਿਉਂਕਿ ਚੰਡੀਗੜ੍ਹ ਦੇ ਸਾਰੇ ਹੀ ਬਾਰਡਰ ਸੀਲ ਕੀਤੇ ਗਏ ਨੇ। ਵੀਹ ਡੀਐਸਪੀਸ, ਪੰਜਾਹ ਇੰਸਪੈਕਟਰਸ ਦੇ ਕਰੀਬ ਦੋ ਹਜ਼ਾਰ ਪੁਲਿਸ ਕਰਮੀਆਂ ਦੀ ਤੈਨਾਤੀ ਕੀਤੀ ਗਈ ਹੈ। ਐਸਐਸਪੀ ਚੰਡੀਗੜ੍ਹ ਖੁਦ ਪ੍ਰਬੰਧ ਕਿਸ ਤਰੀਕੇ ਨਾਲ ਹੈ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਾ ਹੋਏ, ਇਸ ਨੂੰ ਲੈ ਕੇ ਆਪਣੀ ਪੈਣੀ ਨਜ਼ਰ ਉਹਨਾਂ ਨੇ ਬਣਾਈ ਹੋਈ ਹੈ। ਚੰਡੀਗੜ੍ਹ 'ਚ ਜਿੰਨੀਆਂ ਵੀ ਗੱਡੀਆਂ ਆ ਜਾ ਰਹੀਆਂ ਨੇ, ਬਕਾਇਦਾ ਉਸ ਦੀ ਪ੍ਰੋਪਰ ਤਰੀਕੇ ਨਾਲ ਚੈਕਿੰਗ ਜੋ ਹੈ ਉਹ ਪੁਲਿਸ ਦੀਆਂ ਟੀਮਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਜਿੰਨੇ ਵੀ ਬਾਰਡਰਸ ਲੱਗਦੇ ਨੇ ਚੰਡੀਗੜ੍ਹ ਨੂੰ, ਉਹਨਾਂ ਨੂੰ ਸੀਲ ਕੀਤਾ ਗਿਆ ਹੈ। ਆਉਣ ਜਾਣ ਵਾਲੀ ਗੱਡੀਆਂ ਨੂੰ ਰੋਕ ਕੇ ਬਕਾਇਦਾ ਪੁੱਛਿਆ ਜਾ ਰਿਹਾ ਕਿ ਕਿੱਥੇ ਜਾਣਾ ਹੈ ਤੇ ਉਹਨਾਂ ਦੇ ਡਾਕੂਮੈਂਟਸ ਵੀ ਕਈਆਂ ਦੇ ਚੈੱਕ ਕੀਤੇ ਜਾ ਰਹੇ ਨੇ। ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਸ ਬਾਬਤ ਨਿਰਦੇਸ਼ ਦਿੱਤੇ ਨੇ ਕਿ ਸੈਕਟਰ ਪੱਚੀ ਦੇ ਕੈਂਪਸ 'ਚ ਵੀ ਜੋ ਦੁਕਾਨਾਂ ਨੇ, ਸ਼ਾਪਸ ਨੇ, ਉਹ ਬੰਦ ਰਹਿਣਗੀਆਂ। ਤੇ ਅਸੀਂ ਦੇਖਿਆ ਸੀ ਕਿਸ ਤਰੀਕੇ ਦੇ ਨਾਲ ਅੱਜ ਤੇ ਕੱਲ ਯੂਨੀਵਰਸਿਟੀ ਕੈਂਪਸ ਬੰਦ ਹੈ, ਯਾਨੀ ਕਿ ਛੁੱਟੀ ਹੈ। ਪੰਜਾਬ ਯੂਨੀਵਰਸਿਟੀ 'ਚ ਇਸ ਗੱਲ ਦਾ ਵੀ ਐਲਾਨ ਕਰ ਦਿੱਤਾ ਗਿਆ ਸੀ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਅੱਜ ਵੱਡੇ ਇਕੱਠ ਹੋਣ ਦੀ ਸੰਭਾਵਨਾ, ਕੀ ਕਿਸ ਤਰੀਕੇ ਦੀਆਂ ਤਿਆਰੀਆਂ ਪੁਲਿਸ ਦੇ ਵੱਲੋਂ?
ਦੇਖੋ ਸਰਬਜੋਤ, ਕਿਉਂਕਿ ਅੱਜ ਇੱਕ ਵੱਡੇ ਇਕੱਠ ਦਾ ਐਲਾਨ ਕੀਤਾ ਗਿਆ, ਹਾਲਾਂਕਿ ਲਗਾਤਾਰ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਹੋਵੇ ਚਾਹੇ ਚੰਡੀਗੜ੍ਹ ਪੁਲਿਸ ਹੋਵੇ, ਲਗਾਤਾਰ ਇਹਨਾਂ ਨਾਲ ਮੀਟਿੰਗ ਕਰ ਰਹੀ ਸੀ ਕਿ ਕਿਸੇ ਵੀ ਤਰ੍ਹਾਂ ਦਾ ਇਕੱਠ ਨਾ ਕੀਤਾ ਜਾਵੇ, ਲਾਅ ਐਂਡ ਆਰਡਰ ਨੂੰ ਖਰਾਬ ਨਾ ਕੀਤਾ ਜਾਵੇ। ਲੇਕਿਨ ਕੱਲ ਵੀ ਦੇਖੋ, ਕੱਲ ਵੀ ਮੀਟਿੰਗ ਹੋਈ ਹੈ ਔਰ ਦੇਰ ਰਾਤ ਤੱਕ ਕੱਲ ਕਾਫੀ ਹੰਗਾਮਾ ਵੀ ਹੋਇਆ। ਦੇਰ ਰਾਤ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੁਲਿਸ ਦੇ ਨਾਲ ਮੀਟਿੰਗ ਹੋਈ ਸੀ ਜਿਹੜੇ ਸਟੂਡੈਂਟ ਆਰਗੇਨਾਈਜੇਸ਼ਨ ਹੈ, ਲੇਕਿਨ ਕਿਸੇ ਵੀ ਤਰ੍ਹਾਂ ਦਾ ਹੱਲ ਨਹੀਂ ਨਿਕਲਿਆ, ਕਿਉਂਕਿ ਪੁਲਿਸ ਇਹ ਚਾਹੁੰਦੀ ਹੈ, ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਇਹ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਕੱਠ ਨਾ ਹੋਵੇ, ਕਿਉਂਕਿ ਜਿਹੜਾ ਵੀ ਜਿਹੜੇ ਜਥੇਬੰਦੀ ਹੈ, ਕਿਸਾਨ ਜਥੇਬੰਦੀ, ਹੋਰ ਵੀ ਜਿਹੜੇ ਇੱਥੇ ਪਹੁੰਚ ਰਹੇ, ਉਹਨਾਂ ਨੂੰ ਇੱਥੇ ਇਕੱਠ ਜਿਹੜਾ ਹੈ ਨਾ ਹੋਣ ਦਿੱਤਾ ਜਾਵੇ, ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ। ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਸਹਿਮਤੀ ਰਾਤ ਨੂੰ ਵੀ ਨਹੀਂ ਬਣ ਪਾਈ ਸੀ ਔਰ ਬਲਕਿ ਚੰਡੀਗੜ੍ਹ ਪੁਲਿਸ ਗੋ ਬੈਕ ਦੇ ਨਾਰੇ ਵੀ ਲੱਗੇ ਨੇ। ਪਹਿਲਾ ਪੁਆਇੰਟ। ਦੂਜਾ, ਪੁਲਿਸ ਵੱਲੋਂ ਪੂਰੇ ਨਾਕੇ ਲਾ ਦਿੱਤੇ ਗਏ ਨੇ, ਕਰੀਬ ਦੋ ਹਜ਼ਾਰ ਤੋਂ ਵੀ ਜ਼ਿਆਦਾ ਡਿਪਲੋਏ ਕੀਤੀ ਗਈ ਹੈ, ਇੰਸਪੈਕਟਰਸ ਦੀ ਡਿਊਟੀ ਲਾਈ ਗਈ ਹੈ, ਡੀਐਸਪੀ ਔਰ ਖੁਦ ਐਸਐਸਪੀ ਦੇ ਸੁਪਰਵਿਜ਼ਨ ਦੇ ਵਿੱਚ ਅੱਜ ਪੂਰੇ ਜਿੰਨੇ ਵੀ ਜਿਹੜੇ ਇਹ ਲਿੰਕ ਬਾਰਡਰਸ ਏਰੀਆ ਨੇ ਖਾਸ ਤੌਰ ਤੇ ਪੰਜਾਬ ਦੇ, ਉੱਥੇ ਸਾਰੇ ਸੀਲ ਕਰ ਦਿੱਤਾ ਗਿਆ ਔਰ ਪੁਲਿਸ ਜਿਹੜੀ ਹੈਗੀ ਉਹ ਤੈਨਾਤ ਕਰ ਦਿੱਤੀ ਗਈ ਹੈ। ਯਾਨੀ ਕਿ ਹੁਣ ਚੰਡੀਗੜ੍ਹ ਪੁਲਿਸ ਕਿਸੇ ਨੂੰ ਵੀ ਇਕੱਠ ਕਰਨ ਨਹੀਂ ਦਿੱਤਾ ਜਾਏਗਾ ਔਰ ਅੰਦਰ ਐਂਟਰ ਨਹੀਂ ਹੋਣ ਦਿੱਤਾ ਜਾਏਗਾ, ਜਿਸ ਕਰਕੇ ਵੱਡੇ ਵੱਡੇ ਜਿਹੜੇ ਬੈਰੀਕੇਡਸ ਨੇ ਉਹ ਲਾਏ ਜਾ ਰਹੇ ਨੇ, ਕਿਉਂਕਿ ਅੱਜ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਹੈ ਔਰ ਗਿਆਰਾਂ ਵਜੇ ਤੋਂ ਪਹਿਲਾਂ ਕੋਈ ਵੀ ਟਰਾਲੀ, ਕੋਈ ਵੀ ਬੱਸ, ਕੋਈ ਵੀ ਗੱਡੀ ਤੇ ਜੇ ਭਰ ਕੇ ਇੱਥੇ ਆਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਨੂੰ ਐਂਟਰ ਹੋਣ ਦੀ ਪਰਮਿਸ਼ਨ ਨਹੀਂ ਦਿੱਤੀ ਜਾਏਗੀ। ਔਰ ਇਸ ਮਗਰੋਂ ਸਟੂਡੈਂਟ ਜਿਹੜੇ ਨੇ, ਜਿਹੜੇ ਉੱਥੇ ਧਰਨੇ ਤੇ ਬੈਠੇ ਨੇ, ਉਹਨਾਂ ਵੱਲੋਂ ਵੀ ਚੰਡੀਗੜ੍ਹ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਸੀ ਕਿ ਕਿਸੇ ਨੂੰ ਰੋਕਿਆ ਨਾ ਜਾਵੇ।
ਹੂੰ
ਦੂਜੇ ਪਾਸੇ ਜਿਹੜਾ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਵੀ ਜਿਹੜੀ ਸਖਤੀ ਕੀਤੀ ਗਈ ਹੈ, ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜੇ ਆਊਟਸਾਈਡਰਸ ਨੇ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਦੇ ਪਰਮਿਸਿਸ ਦੇ ਵਿੱਚ ਅਲਾਉ ਨਹੀਂ ਕੀਤਾ ਜਾਏਗਾ ਵਿਦਆਊਟ I card, ਯਾਨੀ ਕਿ I card check ਕਰਕੇ ਹੀ ਔਰ ਆਉਣ ਦਾ ਜਿਹੜਾ ਪਰਪਸ ਹੈ ਉਹ ਦੱਸਣਾ ਪਏਗਾ, ਅਦਰਵਾਈਜ਼ ਕਿਸੇ ਦੀ ਐਂਟਰੀ ਨਹੀਂ ਹੋਏਗੀ।
ਹੂੰ
ਦੇਖੋ, ਹੰਗਾਮਾ ਹੋਏਗਾ ਕਿਉਂਕਿ ਜੇਕਰ ਐਂਟਰੀ ਨਹੀਂ ਹੋਣ ਦਿੱਤੀ ਜਾਂਦੀ ਤਾਂ ਫਿਰ ਉੱਥੇ ਹੰਗਾਮਾ ਵੀ ਕੀਤਾ ਜਾਏਗਾ ਜਿਹੜਾ ਪੂਰਾ। ਹਾਲਾਂਕਿ ਇਸੇ ਕਰਕੇ ਪੁਲਿਸ ਪੂਰੀ ਤਿਆਰ ਹੈ, ਯਾਨੀ ਕਿ ਪੁਲਿਸ ਦੀ ਜਿਹੜੀ ਰਣਨੀਤੀ ਇਹੀ ਹੈ ਕਿ ਚੰਡੀਗੜ੍ਹ ਐਂਟਰ ਨਾ ਹੋਣ ਦਿੱਤਾ ਜਾਵੇ। ਲੇਕਿਨ ਜ਼ਰੂਰ ਦੂਜੇ ਪਾਸੇ ਇਹ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਜਿਹੜੇ ਕਿ ਅਸੀਂ ਸ਼ਾਂਤੀਮਈ ਤਰੀਕੇ ਦੇ ਨਾਲ ਅਸੀਂ ਅੱਜ ਦਾ ਪ੍ਰਦਰਸ਼ਨ ਕਰਨਾ ਹੈ ਔਰ ਕਿਸੇ ਵੀ ਤਰ੍ਹਾਂ ਦਾ ਲਾਅ ਐਂਡ ਆਰਡਰ ਨਹੀਂ ਖਰਾਬ ਕਰਾਂਗੇ, ਕਿਸੇ ਵੀ ਤਰ੍ਹਾਂ ਦਾ ਕੋਈ ਮਾਰਚ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਏਗੀ, ਸਿਰਫ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੀ ਸਾਡਾ ਪ੍ਰਦਰਸ਼ਨ ਹੈ। ਲੇਕਿਨ ਦੂਜੇ ਪਾਸੇ ਚੰਡੀਗੜ੍ਹ ਪੁਲਿਸ, ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਇਹ ਬਿਲਕੁਲ ਨਹੀਂ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦਾ ਇਕੱਠ ਨਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਹੱਲਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਖਰਾਬ ਹੋਵੇ, ਕਿਉਂਕਿ ਅਸੀਂ ਕੱਲ ਵੀ ਜਿਹੜੇ ਅਧਿਕਾਰੀਆਂ ਨਾਲ ਗੱਲਬਾਤ ਕਰ ਰਹੇ ਸੀਗੇ, ਉਹਦੇ ਵਿੱਚ ਬੜੀ ਗੱਲ ਇਹ ਸਪਸ਼ਟ ਸੀ ਕਿ ਕਿਸੇ ਵੀ ਤਰ੍ਹਾਂ ਦਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਲਾਅ ਐਂਡ ਆਰਡਰ ਖਰਾਬ ਨਹੀਂ ਹੋਣ ਦਿੱਤਾ ਜਾਏਗਾ ਔਰ ਇਕੱਠ ਨਹੀਂ ਹੋਣ ਦਿੱਤਾ ਜਾਏਗਾ। ਦੇਖੋ, ਚੰਡੀਗੜ੍ਹ ਪੁਲਿਸ ਦੀ ਕੋਸ਼ਿਸ਼ ਇਹੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਕੱਠ ਹੈ ਉਹ ਨਾ ਹੋਵੇ, ਕਿਉਂਕਿ ਕੱਲ ਰਾਤ ਵੀ ਚੰਡੀਗੜ੍ਹ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਜਿਹੜੇ ਆਰਗੇਨਾਈਜੇਸ਼ਨ ਨੇ, ਸਟੂਡੈਂਟ ਆਰਗੇਨਾਈਜੇਸ਼ਨ ਨੇ, ਉਹਨਾਂ ਦੀ ਮੀਟਿੰਗ ਹੋਈ ਹੈ ਔਰ ਮੀਟਿੰਗ 'ਚ ਇਹੀ ਗੱਲ ਕਹੀ ਗਈ ਸੀ। ਹਾਲਾਂਕਿ ਕੱਲ ਇਹ ਵੀ ਗੱਲ ਉੱਠੀ ਸੀ ਕਿ ਨੋਟੀਫਿਕੇਸ਼ਨ ਜਲਦ ਹੀ ਜਾਰੀ ਹੋਏਗਾ, ਕਿਉਂਕਿ ਵਾਈਸ ਚਾਂਸਲਰ ਵੱਲੋਂ ਜਿਹੜੇ ਚਾਂਸਲਰ ਨੇ ਉਹਨਾਂ ਨੂੰ ਸ਼ਡਿਊਲ ਭੇਜ ਦਿੱਤਾ ਗਿਆ ਉਹਨਾਂ ਦੀ ਅਪਰੂਵਲ ਵਾਸਤੇ, ਤੇ ਜਲਦ ਹੀ ਉਹਦੀ ਨੋਟੀਫਿਕੇਸ਼ਨ ਵੀ, ਯਾਨੀ ਕਿ ਆਉਣ ਵਾਲੇ ਚੌਵੀ ਘੰਟਿਆਂ ਦੇ ਅੰਦਰ ਨੋਟੀਫਿਕੇਸ਼ਨ ਜਾਰੀ ਹੋ ਸਕਦਾ ਹੈ। ਲੇਕਿਨ ਇਹਦੇ ਵਿੱਚ ਬਹੁਤ ਹੀ ਕਲੀਅਰ ਜਿਹੜੇ ਸਟੂਡੈਂਟ ਆਰਗੇਨਾਈਜੇਸ਼ਨ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜਦ ਤੱਕ ਸਾਡੇ ਹੱਥ 'ਚ ਨੋਟੀਫਿਕੇਸ਼ਨ ਦੀ ਕਾਪੀ ਨਹੀਂ ਆਉਂਦੀ, ਅਸੀਂ ਆਪਣਾ ਪ੍ਰਦਰਸ਼ਨ ਜਾਰੀ ਰੱਖਾਂਗੇ। ਯਾਨੀ ਕਿ ਜਦ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੋ ਕੇ ਉਹਨਾਂ ਦੇ ਹੱਥ 'ਚ ਕਾਪੀ ਨਹੀਂ ਆਉਂਦੀ, ਉਹ ਉੱਥੋਂ ਨਹੀਂ ਹਟਾਂਗੇ, ਕਿਸੇ ਵੀ ਤਰ੍ਹਾਂ ਦਾ ਧਰਨਾ ਖਤਮ ਨਹੀਂ ਹੋਏਗਾ। ਦੇਖੋ, ਹੁਣ ਨੋਟੀਫਿਕੇਸ਼ਨ ਅੱਜ ਜਾਰੀ ਹੁੰਦਾ ਹੈ, ਨਹੀਂ ਹੁੰਦਾ ਹੈ, ਲੇਕਿਨ ਜੇਕਰ ਜਾਰੀ ਹੁੰਦਾ ਵੀ ਹੈ ਤਾਂ ਵੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਅੱਜ ਸਾਰੇ ਜਿਹੜੇ ਬੁਲਾਏ ਗਏ ਨੇ, ਜਿਹੜੇ ਹੋਰ ਕਾਫੀ ਲੋਕਾਂ ਨੂੰ ਜਿਹੜਾ ਸੱਦਾ ਦਿੱਤਾ ਗਿਆ, ਜਥੇਬੰਦੀਆਂ, ਕੱਲ ਵੀ ਉੱਥੇ ਕਾਫੀ ਜਥੇਬੰਦੀਆਂ ਮੌਜੂਦ ਸੀ ਔਰ ਅੱਜ ਵੀ ਕਾਫੀ ਸੰਖਿਆ ਦੇ ਵਿੱਚ ਇੱਥੇ ਪਹੁੰਚਣ ਦੀ।
ਹੂੰ ਜੀ ਮਨੋਜ, ਮੈਂ ਇਸੀ ਗੱਲ ਤੇ ਆ ਰਹੀ ਸੀ ਕਿ ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਹੈ ਕਿ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਇਕੱਠਾ ਹੋਇਆ ਜਾਏ ਤੇ ਉੱਥੋਂ ਹੀ ਚੰਡੀਗੜ੍ਹ ਵੱਲ ਕੂਚ ਕੀਤਾ ਜਾਏਗਾ।
ਜੀ
ਕੀ ਬਾਰਡਰਸ ਤੇ ਤਣਾਅ ਵਾਲੀ ਸਥਿਤੀ ਵੀ ਇਸ ਦੌਰਾਨ ਬਣ ਸਕਦੀ ਹੈ?
ਦੇਖੋ, ਦੋ ਤਿੰਨ ਬਿਲਕੁਲ ਦੋ ਦੇਖੋ ਦੋ ਤਿੰਨ ਵੇ ਤਿਆਰ ਕੀਤੇ ਗਏ ਨੇ, ਜਿਹੜੇ ਕਿਸਾਨ ਜਥੇਬੰਦੀ ਹੈ, ਹੋਰ ਜਿਹੜੀ ਜਥੇਬੰਦੀ ਆ ਰਹੀ ਹੈ।
ਹੂੰ
ਇੱਕ ਤਾਂ ਅੰਬ ਸਾਹਿਬ ਗੁਰਦੁਆਰਾ ਜਿਹੜਾ ਇਕੱਠ ਹੋਣ, ਯਾਨੀ ਸਾਰਿਆਂ ਨੂੰ ਇਕੱਠ ਹੋਣ ਦੀ ਗੱਲ ਕੀਤੀ ਗਈ ਹੈ, ਔਰ ਉਸੇ ਪਾਸੇ ਪੂਰਾ ਜਿਹੜਾ ਹੈਗਾ ਉੱਥੇ ਪੁਲਿਸ ਵੱਲੋਂ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਅੰਬ ਸਾਹਿਬ ਗੁਰਦੁਆਰਾ ਤੋਂ ਹੋ ਕੇ, ਬੁੜੈਲ ਜੇਲ੍ਹ ਤੋਂ ਹੋ ਕੇ ਅੰਦਰ ਐਂਟਰ ਹੋਣਗੇ ਔਰ ਉਸੇ ਪਾਸੇ ਪੂਰਾ ਇੰਤਜ਼ਾਮ ਕੀਤਾ ਹੋਇਆ ਚੰਡੀਗੜ੍ਹ ਪੁਲਿਸ ਵੱਲੋਂ, ਪੂਰੇ ਬੈਰੀਕੇਡ ਲਾ ਕੇ ਔਰ ਪੁਲਿਸ ਜਿਹੜੀ ਹੈ ਡਿਪਲੋਏ ਕੀਤੀ ਹੈ।
ਹੂੰ ਹੂੰ
ਯਾਨੀ ਕਿ ਕਹਿ ਸਕਦੇ ਹਾਂ ਕਿ ਕਿਸੇ ਵੀ ਤਰ੍ਹਾਂ ਕੋਸ਼ਿਸ਼ ਚੰਡੀਗੜ੍ਹ ਪੁਲਿਸ ਦੀ ਇਹੀ ਰਹੇਗੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਐਂਟਰੀ ਉਸ ਪਾਸੇ ਨਾ ਹੋਵੇ, ਕਿਉਂਕਿ ਇਹੀ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਐਂਟਰੀ ਪੁਆਇੰਟ ਜਿਹੜੇ ਨੇ ਉਹ ਅੰਬ ਸਾਹਿਬ ਗੁਰਦੁਆਰਾ ਤੋਂ ਹੁੰਦੇ ਹੋਏ ਉਸੇ ਪਾਸੇ ਤੋਂ ਜਿਹੜਾ ਹੈਗਾ ਉਹ ਨਿਕਲਣਗੇ।
ਜੀ
ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਅੱਜ ਦਾ ਜਿਹੜਾ ਪੂਰਾ ਦਿਨ ਹੈ, ਕਹਿ ਸਕਦੇ ਹਾਂ ਕਿ ਲੋਕ ਕਈ ਲੋਕਾਂ ਨੂੰ ਖੱਜਲ ਖਵਾਰੀ ਵੀ ਹੋ ਸਕਦੀ ਹੈ, ਕਿਉਂਕਿ ਕਈ ਪੁਆਇੰਟ ਜਿਹੜੇ ਹੈ ਅੱਜ ਬੰਦ ਕੀਤੇ ਜਾਣਗੇ।
ਹੂੰ
ਬੰਦ ਇਸ ਕਰਕੇ ਕੀਤੇ ਜਾਣਗੇ ਕਿ ਕਿਸੇ ਤਰ੍ਹਾਂ ਦਾ ਕੋਈ ਜਿਹੜੇ ਵੀ ਜਥੇਬੰਦੀ ਇੱਥੇ ਪਹੁੰਚ ਰਹੀ ਹੈ ਉਹ ਚੰਡੀਗੜ੍ਹ ਐਂਟਰ ਨਾ ਹੋਣ ਔਰ ਕਿਸੇ ਵੀ ਤਰ੍ਹਾਂ ਦਾ ਲਾਅ ਐਂਡ ਆਰਡਰ ਜਿਹੜਾ ਹੈ ਉਹ ਖਰਾਬ ਨਾ ਹੋ। ਜੀ
ਮਨੋਜ, ਇਸ ਬਾਰੇ ਕੋਈ ਜਾਣਕਾਰੀ ਕਿ ਕਿਹੜੇ ਪੰਜਾਬੀ ਜੋ ਸਿੰਗਰਸ ਨੇ, ਵੱਡੇ ਚਿਹਰੇ ਨੇ, ਇਸ ਇਕੱਠ 'ਚ ਸ਼ਾਮਲ ਹੋਣਗੇ?
ਦੇਖੋ, ਇਹਦੇ ਵਿੱਚ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਜਿਹੜੇ ਸਟੂਡੈਂਟਸ ਆਰਗੇਨਾਈਜੇਸ਼ਨ ਵੱਲੋਂ ਵੀ ਦਿੱਤਾ ਗਿਆ ਕਿ ਕਾਫੀ ਜਿਹੜੇ ਕਹਿ ਸਕਦੇ ਹਾਂ ਕਿ ਕਾਫੀ ਨਾਮੀ, ਚਾਹੇ ਉਹ ਸਿੰਗਰ ਹੋਣ, ਚਾਹੇ ਉਹ ਸਿਆਸੀ ਆਗੂ ਹੋਣ, ਲਗਾਤਾਰ ਦੇਖੋ ਪਿਛਲੇ ਦਿਨਾਂ ਤੋਂ ਕੱਲ ਵੀ ਕਾਫੀ ਸਿਆਸੀ ਆਗੂ ਜਿਹੜੇ ਪਹੁੰਚੇ ਸੀ ਔਰ ਉਹਨਾਂ ਨੇ ਕਿਹਾ ਸੀਗਾ ਕਿ ਕਾਫੀ ਵੱਧ ਚੜ੍ਹ ਕਰ ਅਸੀਂ ਹਿੱਸਾ ਲਵਾਂਗੇ ਔਰ ਇਹਨਾਂ ਦੇ ਨਾਲ ਅਸੀਂ ਖੜੇ ਹਾਂ।
ਹੂੰ
ਤਾਂ ਅੱਜ ਕਿਆਸ ਲਾਏ ਜਾ ਰਹੇ ਹੈ ਕਿ ਚਾਹੇ ਉਹ ਸਿੰਗਰ ਹੋਣ, ਚਾਹੇ ਉਹ ਸਿਆਸੀ ਆਗੂ ਹੋਣ, ਕਾਫੀ ਸੰਖਿਆ ਦੇ ਵਿੱਚ ਕਾਂਗਰਸ ਪਾਰਟੀ ਦੀ ਅਸੀਂ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੀ ਅਸੀਂ ਗੱਲ ਕਰ ਲਈਏ, ਕਾਫੀ ਸੰਖਿਆ ਦੇ ਵਿੱਚ ਇੱਥੇ ਅੱਜ ਪਹੁੰਚਣਗੇ, ਜਿਹੜੀ ਜਾਣਕਾਰੀ ਜਿਹੜੀ ਹੈ ਦਿੱਤੀ ਜਾ ਰਹੀ ਹੈ।
ਹੂੰ
ਤਾਂ ਅਸੀਂ ਕਹਿ ਸਕਦੇ ਹਾਂ ਕਿ ਅੱਜ ਦਾ ਜਿਹੜਾ ਇਕੱਠ ਦੀ ਕਾਲ ਦਿੱਤੀ ਗਈ ਹੈ, ਉਹ ਕਿਤੇ ਨਾ ਕਿਤੇ ਹੁਣ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਚੰਡੀਗੜ੍ਹ ਪੁਲਿਸ ਜਿਹੜੀ ਹੈ ਉਹ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਸਮਝਾਉਂਦੀ ਹੈ ਜਾਂ ਫਿਰ ਨੋਟੀਫਿਕੇਸ਼ਨ ਜੇਕਰ ਜਾਰੀ ਹੁੰਦਾ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਕਲੀਅਰ ਹੋਏਗਾ, ਲੇਕਿਨ ਉਸ ਤੋਂ ਪਹਿਲਾਂ ਚੰਡੀਗੜ੍ਹ ਪੁਲਿਸ ਵੱਲੋਂ ਪੂਰੀ ਤਿਆਰੀ ਕਰ ਲਈ ਹੈ ਜੀ।
ਜੀ ਹੂੰ ਮਨੋਜ, ਪ੍ਰਸ਼ਾਸਨ ਕਿਸੇ ਤਰੀਕੇ ਦਾ ਕਲੈਸ਼ ਨਹੀਂ ਚਾਹੁੰਦਾ, ਕਿ ਇਹ ਵੀ ਕਿਆਸ ਲਗਾਏ ਜਾ ਸਕਦੇ ਨੇ ਇਸ ਤੋਂ ਪਹਿਲਾਂ ਹੀ ਜੋ ਨੋਟੀਫਿਕੇਸ਼ਨ ਜਿਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਉਹ ਰਿਲੀਜ਼ ਕਰ ਦਿੱਤਾ ਜਾਏਗਾ?
ਦੇਖੋ, ਇਹ ਬਿਲਕੁਲ ਕੋਸ਼ਿਸ਼ ਜ਼ਰੂਰ ਕੀਤੀ ਜਾਏਗੀ ਕਿ ਜਿਹੜਾ ਸਮਾਧਾਨ ਹੈ ਉਹ ਜ਼ਰੂਰ ਕੱਢਿਆ ਜਾਵੇ ਔਰ ਨੋਟੀਫਿਕੇਸ਼ਨ ਦੀ ਜਿਹੜੀ ਗੱਲ ਹੈ, ਲੇਕਿਨ ਹੁਣ ਦੇਖਣਾ ਹੋਵੇਗਾ ਕਿ ਪੰਜਾਬ ਯੂਨੀਵਰਸਿਟੀ ਦਾ ਕਿਸ ਤਰ੍ਹਾਂ ਦਾ ਇਹ ਹੁੰਦਾ ਹੈ, ਕਿਉਂਕਿ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਔਰ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਅੰਬ ਸਾਹਿਬ ਗੁਰਦੁਆਰਾ ਦੇ ਵਿੱਚ ਇਕੱਠ ਹੋਣ ਦੀ ਜਿਹੜੀ ਗੱਲ ਕੀਤੀ ਗਈ ਹੈ, ਕਿਉਂਕਿ ਤਿੰਨ ਚਾਰ ਜਿਹੜੇ ਮੇਨ ਪੁਆਇੰਟਸ ਹੈ ਉੱਥੇ ਚੰਡੀਗੜ੍ਹ ਪੁਲਿਸ ਦਾ ਪੂਰਾ ਪਹਿਰਾ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ।
ਹੂੰ ਜੀ
ਪਹਿਲਾ ਪੁਆਇੰਟ ਜੇ ਅਸੀਂ ਗੱਲ ਕਰ ਲਈਏ ਜਿਹੜਾ ਬੁੜੈਲ ਜੇਲ੍ਹ ਤੋਂ ਚੰਡੀਗੜ੍ਹ ਐਂਟਰ ਹੁੰਦੇ ਹੈ, ਦੂਜਾ ਪੁਆਇੰਟ ਛੇ ਫੇਜ਼, ਤੀਜਾ ਪੁਆਇੰਟ ਮੁੱਲਾਪੁਰ ਜਿਹੜਾ ਜਿਹੜਾ ਮੁੱਲਾਪੁਰ ਤੋਂ ਐਂਟਰੀ ਹੁੰਦੀ ਹੈ, ਚੌਥਾ ਪੁਆਇੰਟ ਜ਼ੀਰਕਪੁਰ ਦੀ ਅਸੀਂ ਗੱਲ ਕਰ ਲਈਏ, ਜ਼ੀਰਕਪੁਰ ਤੋਂ ਜੇ ਚੰਡੀਗੜ੍ਹ ਐਂਟਰ ਹੁੰਦੇ, ਇਹ ਸਾਰੇ ਜਿਹੜੇ ਮੇਨ ਪੁਆਇੰਟਸ ਨੇ ਉਹ ਬਹੁਤ ਅਹਿਮ ਨੇ।
ਹੂੰ
ਤਾਂ ਅਸੀਂ ਕਹਿ ਸਕਦੇ ਹਾਂ ਕਿ ਹੁਣ ਲਗਾਤਾਰ ਪੁਲਿਸ ਜਿਹੜੀ ਹੈਗੀ ਹੈ ਡਿਪਲੋਏ ਕਰ ਦਿੱਤੀ ਗਈ ਹੈ ਔਰ ਡਿਪਲੋਏ ਕਰਨ ਤੋਂ ਬਾਅਦ ਹੁਣ ਕਿਸੇ ਵੀ ਤਰ੍ਹਾਂ ਦਾ ਕੋਈ ਰਿਸਕ, ਦੇਖੋ ਚੰਡੀ ਚੰਡੀਗੜ੍ਹ ਪੁਲਿਸ ਕਿਸੇ ਵੀ ਤਰ੍ਹਾਂ ਦਾ ਕੋਈ ਰਿਸਕ ਨਹੀਂ ਲੈ ਸਕਦੀ। ਇਸ ਕਰਕੇ ਪੰਜਾਬ ਪੁਲਿਸ ਦੇ ਨਾਲ ਵੀ ਕੋਆਰਡੀਨੇਸ਼ਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਵੀ ਮਦਦ ਕਰੇ, ਕਿਉਂਕਿ ਜਿਹੜੀ ਵੀ ਜਥੇਬੰਦੀਆਂ ਇੱਥੇ ਪਹੁੰਚ ਰਹੀ ਹੈ, ਚੰਡੀਗੜ੍ਹ ਆਉਣ ਦੀ ਕੋਸ਼ਿਸ਼ ਕਰ ਰਹੀ ਹੈ, ਉਹਨਾਂ ਨੂੰ ਬਾਹਰ ਹੀ ਰੋਕਿਆ ਜਾਵੇ।
ਹੂੰ ਹੂੰ
ਦੇਖੋ, ਕੁੱਲ ਕੋਸ਼ਿਸ਼ ਇਹੀ ਰਹੇਗੀ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਕੱਠ ਹੈ ਉਹ ਨਾ ਹੋਵੇ ਔਰ ਚੰਡੀਗੜ੍ਹ ਪੁਲਿਸ ਇਸੇ ਬਾਬਤ ਪੰਜਾਬ ਯੂਨੀਵਰਸਿਟੀ ਦੇ ਨਾਲ ਵੀ ਲਗਾਤਾਰ ਮੀਟਿੰਗ ਕਰਦੀ ਨਜ਼ਰ ਆ ਰਹੀ ਹੈ, ਪੰਜਾਬ ਪੁਲਿਸ ਦੇ ਨਾਲ ਵੀ ਲਗਾਤਾਰ ਮੀਟਿੰਗ ਕਰਦੀ ਨਜ਼ਰ ਆ ਰਹੀ ਹੈ, ਸਟੂਡੈਂਟ ਆਰਗੇਨਾਈਜੇਸ਼ਨ ਦੇ ਨਾਲ ਵੀ ਲਗਾਤਾਰ ਮੀਟਿੰਗ ਕਰਦੀ ਨਜ਼ਰ ਆ ਰਹੀ ਹੈ, ਜਥੇਬੰਦੀਆਂ ਨੇ ਉਹਨਾਂ ਨਾਲ ਲਗਾਤਾਰ ਮੀਟਿੰਗ ਕਰਦੀ ਨਜ਼ਰ ਆ ਰਹੀ ਹੈ, ਲੇਕਿਨ ਹਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਸਹਿਮਤੀ ਨਹੀਂ ਬਣੀ ਹੈ ਔਰ ਬੜਾ ਕਲੀਅਰ ਹੈ ਕਿ ਅਸੀਂ ਚੰਡੀਗੜ੍ਹ ਐਂਟਰ ਹੋਣਾ ਹੈ, ਪੰਜਾਬ ਯੂਨੀਵਰਸਿਟੀ ਅਸੀਂ ਜਾਣਾ ਹੈ ਤੇ ਅੱਜ ਦਾ ਜਿਹੜਾ ਉੱਥੇ ਧਰਨਾ ਪ੍ਰਦਰਸ਼ਨ ਦਿੱਤਾ ਗਿਆ ਉਹਦੇ ਵਿੱਚ ਅਸੀਂ ਸ਼ਾਮਿਲ ਹੋਣਾ ਹੈ।
ਜੀ ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ।
ਜੀ।
ਤੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਇੰਤਜ਼ਾਮਾਤ ਕੀਤੇ ਗਏ ਨੇ, ਗਿਆਰਾਂ ਵਜੇ ਦੀ ਕਾਲ ਦਿੱਤੀ ਗਈ ਹੈ। ਕਈ ਸਿਆਸਤਦਾਨ, ਗਾਇਕ ਅਤੇ ਜਥੇਬੰਦੀਆਂ ਪਹੁੰਚ ਕੇ ਇਸ ਧਰਨੇ ਪ੍ਰਦਰਸ਼ਨ ਨੂੰ ਸਮਰਥਨ ਦੇਣਗੀਆਂ। ਆਊਟਸਾਈਡਰਸ ਪੀਯੂ ਕੈਂਪਸ ਪ੍ਰੈਮਿਸਿਸ ਦੇ ਅੰਦਰ ਅਲਾਉਡ ਨਹੀਂ ਹੈ, ਆਇਡੈਂਟੀਟੀ ਕਾਰਡ ਵਿਖਾ ਕੇ ਹੀ ਪੰਜਾਬ ਯੂਨੀਵਰਸਿਟੀ ਕੈਂਪਸ 'ਚ ਐਂਟਰੀ ਦਿੱਤੀ ਜਾ ਰਹੀ ਹੈ। ਦੂਸਰੇ ਪਾਸੇ ਪੰਜਾਬ ਪੁਲਿਸ ਦੇ ਨਾਲ ਨਾਲ ਜੋ ਚੰਡੀਗੜ੍ਹ ਪੁਲਿਸ ਹੈ ਉਸ ਦੇ ਨਾਲ ਕੋਆਰਡੀਨੇਸ਼ਨ 'ਚ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਹੈ ਕਿ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਇਕੱਠੇ ਹੋ ਕੇ ਹੀ ਚੰਡੀਗੜ੍ਹ ਦੇ ਵੱਲ ਕੂਚ ਕੀਤਾ ਜਾਏਗਾ। ਪਰ ਦੂਸਰੇ ਪਾਸੇ ਪੁਲਿਸ ਦੇ ਨਾਲ ਦੇਰ ਰਾਤ ਮੀਟਿੰਗ ਵੀ ਹੋਈ ਸੀ ਸਟੂਡੈਂਟ ਆਰਗੇਨਾਈਜੇਸ਼ਨ ਦੀ, ਪਰ ਕੋਈ ਸਿੱਟਾ ਨਹੀਂ ਨਿਕਲਿਆ। ਲਗਾਤਾਰ ਇਹ ਮੰਗ ਸਟੂਡੈਂਟ ਆਰਗੇਨਾਈਜੇਸ਼ਨ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਪਹਿਲੇ ਤਰੀਕ ਦਾ ਐਲਾਨ ਕਰ ਦਿੱਤਾ ਜਾਏ, ਅਸੀਂ ਆਪਣੇ ਧਰਨੇ ਨੂੰ ਕਾਲ ਆਫ ਕਰ ਦੇਵਾਂਗੇ। ਪਰ ਹੁਣੇ ਤੱਕ ਇਸ ਬਾਬਤ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਹੋਈ ਹੈ। ਪਰ ਬੀਤੇ ਕੱਲ ਵੀ ਅਸੀਂ ਇਹ ਖਬਰ ਨਸ਼ਰ ਕੀਤੀ ਸੀ, ਸਾਡੇ ਸੋਰਸਸ ਇਹਨਾਂ ਗੱਲਾਂ ਦਾ ਜ਼ਿਕਰ ਕਰ ਰਹੇ ਨੇ ਕਿ ਬੜੀ ਹੀ ਛੇਤੀ ਨੋਟੀਫਿਕੇਸ਼ਨ ਇਸ ਬਾਬਤ ਜਾਰੀ ਕੀਤਾ ਜਾ ਸਕਦਾ ਹੈ, ਕਿਉਂਕਿ ਵਾਈਸ ਚਾਂਸਲਰ ਨੇ ਚਾਂਸਲਰ ਨੂੰ ਆਪਣਾ ਪੂਰਾ ਸਕੇਜੂਲ ਭੇਜ ਦਿੱਤਾ ਹੈ ਤੇ ਚਾਂਸਲਰ ਦੇ ਵੱਲੋਂ ਮਨਜ਼ੂਰੀ ਦੇਣ ਤੋਂ ਬਾਅਦ ਤਰੀਕਾਂ ਦਾ ਐਲਾਨ ਹੋ ਜਾਏਗਾ। ਇਹ ਵੀ ਸੋਰਸਸ ਜ਼ਿਕਰ ਕਰ ਰਹੇ ਨੇ ਕਿ ਅਗਲੇ ਸਾਲ ਪੰਦਰਾਂ ਸਤੰਬਰ ਤੋਂ ਲੈ ਕੇ ਪੰਦਰਾਂ ਅਕਤੂਬਰ ਦੇ ਵਿੱਚ ਵਿੱਚ ਜੋ ਇਲੈਕਸ਼ਨਸ ਨੇ senate ਦੀਆਂ ਪਿਛਲੇ ਤਕਰੀਬਨ ਡੇਢ ਸਾਲ ਤੋਂ ਨਹੀਂ ਹੋਈਆਂ ਨੇ, ਉਹ ਹੋ ਜਾਣਗੀਆਂ ਤੇ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਕਦੋਂ ਨੋਟੀਫਿਕੇਸ਼ਨ ਜਾਰੀ ਕੀਤਾ ਜਾਏਗਾ। ਪਰ ਉਸ ਤੋਂ ਪਹਿਲਾਂ ਸਥਿਤੀ ਤਣਾਅਪੂਰਨ ਬਣ ਸਕਦੀ ਹੈ, ਕਿਉਂਕਿ ਵੱਡੇ ਪੱਧਰ ਤੇ ਇਹ ਵੱਡਾ ਇਕੱਠ ਅੱਜ ਸਟੂਡੈਂਟ ਆਰਗੇਨਾਈਜੇਸ਼ਨ ਦੇ ਵੱਲੋਂ ਸੱਦਿਆ ਗਿਆ ਹੈ। ਚਾਹੇ ਉਹ ਐਸਜੀਪੀਸੀ ਹੋਏ, ਚਾਹੇ ਉਹ ਕਿਸਾਨ ਜਥੇਬੰਦੀਆਂ ਹੋਣ, ਚਾਹੇ ਉਹ ਪੋਲੀਟੀਕਲ ਪਾਰਟੀਆਂ ਹੋਣ, ਹਰ ਕਿਸੇ ਧਿਰ ਨੇ, ਚਾਹੇ ਉਹ ਪੰਜਾਬੀ ਸਿੰਗਰ ਹੋਣ, ਵੱਡੇ ਚਿਹਰੇ ਹੋਣ, ਹਰ ਕਿਸੇ ਨੇ ਇਸ ਪ੍ਰਦਰਸ਼ਨ ਨੂੰ ਆਪਣਾ ਸਮਰਥਨ, ਆਪਣਾ ਯੋਗਦਾਨ ਦੇਣ ਦਾ ਐਲਾਨ ਕਰ ਦਿੱਤਾ ਹੈ। ਤੇ senate ਚੋਣਾਂ ਦੀ ਮੰਗ ਨੂੰ ਲੈ ਕੇ ਪੰਜਾਬ ਯੂਨੀਵਰਸਿਟੀ 'ਚ ਅੱਜ ਵੱਡਾ ਪ੍ਰਦਰਸ਼ਨ ਹੈ। ਦੇਰ ਰਾਤ ਦੀਆਂ ਇਹ ਤਸਵੀਰਾਂ, ਕਿਸ ਤਰੀਕੇ ਨਾਲ ਪੁਲਿਸ ਪਾਰਟੀ ਤੇ ਪਹੁੰਚੀ, ਪੁਲਿਸ ਦੇ ਵੱਲੋਂ ਮਨਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਸਟੂਡੈਂਟ ਆਰਗੇਨਾਈਜੇਸ਼ਨ ਅੜੀਆਂ ਹੋਈਆਂ ਨੇ ਕਿ senate ਦੇ ਤਰੀਕਾਂ ਦੇ ਚੋਣ ਦਾ ਐਲਾਨ ਕਰ ਦਿੱਤਾ ਜਾਏ ਤੇ ਉਸ ਤੋਂ ਬਾਅਦ ਹੀ ਅਸੀਂ ਧਰਨਾ ਪ੍ਰਦਰਸ਼ਨ ਆਪਣਾ ਕਾਲ ਆਫ ਕਰਾਂਗੇ। ਕੱਲ ਵੀ ਅਸੀਂ ਦੇਖਿਆ ਸੀ ਕਿ ਵੱਡੇ ਵੱਡੇ ਸਿਆਸਤਦਾਨ ਇੱਥੇ ਪਹੁੰਚੇ ਸੀ, ਰਾਣਾ ਗੁਰਜੀਤ ਇੱਥੇ ਪਹੁੰਚੇ ਸੀ, ਲੀਡਰ ਆਫ ਆਪੋਜੀਸ਼ਨ Partap ਸਿੰਘ ਬਾਜਵਾ, ਸਤਿੰਦਰ ਸਰਤਾਜ ਵੀ ਇੱਥੇ ਪਹੁੰਚੇ ਸੀ। ਹਾਲਾਂਕਿ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਇਹ ਜੋ ਪੂਰਾ ਮੁੱਦਾ ਹੈ, ਮਸਲਾ ਹੈ, ਉਸ ਨੂੰ ਐਮੀਕੇਬਲੀ ਸੁਲਝਾਇਆ ਜਾਣਾ ਚਾਹੀਦਾ ਹੈ। ਪੰਜਾਬ university the heritage as it is ਹੀ ਬਰਕਰਾਰ ਰਹਿਣੀ ਚਾਹੀਦੀ ਹੈ।